ਸੋ ਸਤਿ ਸ਼੍ਰੀ ਅਕਾਲ ਦੋਸਤੋ, ਨਾਮ ਮੇਰਾ ਵਿੱਕੀ ਵਰਮਾ। ਅਸੀਂ ਦੋਸਤੋ ਆਪਣਾ ਪ੍ਰੋਡਕਟ ਇੰਡੀਆ ਗਰੋ ਦਾ ਬੂਅਸਤਰ ਯੂਜ਼ ਕਰਵਾਇਆ ਸੀ ਸਰਦਾਰ ਗੁਰਪ੍ਰੀਤ ਸਿੰਘ ਜੋਨੀ ਭਾਜੀ ਨੂੰ, ਤਾਂ ਉਹਦਾ ਕੀ ਰਿਜ਼ਲਟ ਰਿਹਾ, ਅੱਜ ਬੂਝਾ ਵੀ ਮੇਰੇ ਹੱਥ 'ਚ ਆ, ਅਸੀਂ ਪੱਟ ਕੇ ਦੇਖਿਆ, ਜਿਸ ਖੇਤ 'ਚ ਪਾਇਆ ਔਰ ਜਿਸ 'ਚ ਨਹੀਂ ਪਾਇਆ, ਦੋਨਾਂ 'ਚ ਕੀ ਫਰਕ ਆ, ਉਹ ਤੁਹਾਨੂੰ ਜੋਨੀ ਭਾਜੀ ਖੁਦ ਆਪ ਦੱਸ ਦੇਣਗੇ। ਤੋ ਸਤਿ ਸ਼੍ਰੀ ਅਕਾਲ ਗੁਰਪ੍ਰੀਤ ਭਾਜੀ, ਜੋਨੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਗੁਰਪ੍ਰੀਤ ਸਰ, ਆਹ ਪਕੜੋ ਬੂਝਾ।
ਹਾਂਜੀ ਹਾਂਜੀ।
ਇਹ ਉਹ ਬੂਝਾ ਵਾ
ਜੇ ਚ ਇਹ ਚ ਭੂ ਅਸਤਰ ਨਹੀਂ ਪਾਇਆ ਇਹਦੇ ਵਿੱਚ ਪਾਇਆ।
ਨਹੀਂ ਪਾਇਆ ਔਰ ਉਹਦੇ ਵਿੱਚ ਇਹ ਚ ਪਾਇਆ, ਦੋਨਾਂ 'ਚ ਕੀ ਡਿਫਰੈਂਸ ਆ? ਪਹਿਲਾਂ ਜੜ ਦਾ ਡਿਫਰੈਂਸ ਦਿਖਾ ਦਿਓ।
ਡਿਫਰੈਂਸ ਦਾ ਜੜ ਤਾਂ ਹੈਗੀ ਹੈ, ਜੜ ਵੀ ਥੋੜੀ ਜਿਹੀ ਘੱਟ ਗਰੋਥ ਕੀਤੀ, ਇਹਦੀ ਗਰੋਥ ਵੱਧ ਆ।
ਇਹਦੀ ਗਰੋਥ ਵੱਧ ਆ ਤੇ ਬਾਕੀ ਡੱਕਿਆਂ ਦਾ ਵੀ ਫਰਕ ਆ ਜੀ।
ਟੱਕਿਆਂ ਦੇ ਤੇ ਬਾਈ ਹੋਏ ਆ ਤੇ ਇਹਦੇ ਛੱਬੀ ਹੋਏ ਆ।
ਇਹਦੇ ਛੱਬੀ ਨੇ, ਰਾਈਟ। ਤੋ ਤੁਸੀਂ ਕੀ ਕਹਿਣਾ ਚਾਹੋਗੇ ਜੋਨੀ ਭਾਜੀ ਵੀ ਇਹ ਜੋ
ਪ੍ਰੋਡਕਟ ਵਧੀਆ ਵਾ ਜੇ ਹਿਸਾਬ ਨਾਲ, ਜੇ ਬਾਕੀ ਇਹਨੂੰ ਅਸੀਂ ਅ, ਝਾੜ ਤੇ ਦੇਖਾਂਗੇ ਜਿਹੜਾ ਪ੍ਰੋਪਰ ਇਹ ਸਾਡੇ ਅਸੀਂ ਤਿੰਨ ਕਿੱਲਿਆਂ ਚ ਪਾਇਆ ਵਾ।
ਜੀ ਬਿਲਕੁਲ। ਹਾਂਜੀ।
ਜਿਵੇਂ ਇਹਨਾਂ ਨੇ ਕਹਿਣਾ ਅਸੀਂ ਮੈਡੀ ਦਵਾਈ ਵੀ ਉਹੀ ਪਾਉਣੀ ਹੈ ਇਹਦੇ ਵਿੱਚ ਪਾ ਕੇ ਸਾਨੂੰ ਤਿੰਨ ਕਿੱਲਿਆਂ ਦਾ ਅਸੀਂ ਤੋਲ ਵੀ ਅੱਡ ਕਰਨਾ ਵਾ, ਸਾਰਾ ਕੁਝ ਅੱਡ ਕਰਕੇ ਰਿਜ਼ਲਟ ਕੱਢ ਕੇ ਫੇਰ ਦੱਸਾਂਗੇ ਜੀ ਕੀ।
ਜੀ। ਜੀ। ਜੀ ਔਰ ਦੂਜੀ ਗੱਲ ਜੋਨੀ ਭਾਈ, ਤੁਹਾਨੂੰ ਇਸ ਟਾਈਮ ਕੁਝ ਫਰਕ ਦਿਖ ਰਿਹਾ?
ਇਸ ਟਾਈਮ ਫਰਕ, ਇਸ ਟਾਈਮ ਤਾਂ ਬਹੁਤ ਫਰਕ ਹੈ।
ਫਰਕ ਆ, ਤੁਸੀਂ ਸੈਟੀਸਫਾਈਡ ਹੋ ਵੀ ਹੈ ਰਿਜ਼ਲਟ?
ਸੈਟੀਸਫਾਈਡ ਨਹੀਂ, ਰਿਜ਼ਲਟ ਹੈ, ਰਿਜ਼ਲਟ ਹੈ।
ਰਿਜ਼ਲਟ ਹੈ। ਔਰ ਦੂਸਰਾ, ਤੁਸੀਂ ਇੱਕ ਕਿੱਲੇ ਦੇ ਵਿੱਚ ਭਾਜੀ ਕਿੰਨੇ ਪੈਕਟ ਯੂਜ਼ ਕੀਤੇ?
ਇਹਦੇ ਵਿੱਚ ਅਸੀਂ ਅ, ਤਿੰਨ ਕਿੱਲਿਆਂ 'ਚ ਆਪਾਂ ਛੇ ਪੈਕਟ ਪਾਏ,
ਹਾਂ, ਤਿੰਨ ਕਿੱਲਿਆਂ 'ਚ ਛੇ, ਮਤਲਬ ਕਿੱਲੇ ਦੇ ਵਿੱਚ ਦੋ ਪੈਕਟ।
ਦੋ ਪੈਕਟ ਪਏ ਆ।
ਕਿ ਕਿਹੜਾ ਪ੍ਰੋਡਕਟ ਯੂਜ਼ ਕੀਤਾ ਤੁਸੀਂ?
ਇੰਡੀਆ ਗਰੋ ਬੂਵਸਤਰ।
ਇੰਡੀਆ ਗਰੋ ਬੂਅਸਤਰ। ਸੋ ਠੀਕ ਹੈ ਜੀ।